ਗੁਰਦਾਸਪੁਰ ਦੇ ਵਿੱਚ shiromani akali dal ਦੀ ਭਰਤੀ ਦੀ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟ ਸੰਤੋਖ ਰਾਏ ਵਿਖੇ ਸਾਬਕਾ ਅਕਾਲੀ ਮੰਤਰੀ ਸੁੱਚਾ ਸਿੰਘ ਛੋਟੇਪੁਰ ਅਤੇ ਉਹਨਾਂ ਦੇ ਸਾਥੀਆਂ ਨੇ ਇੱਕ ਵਿਸ਼ਾਲ ਪੰਥਕ ਕਾਨਫਰੰਸ ਕਰਵਾਈ ਹੈ। ਇਸ ਪੰਥਕ ਕਾਨਫਰੰਸ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਤੋਂ ਇਲਾਵਾ ਹੋਰ ਪੰਥਕ ਆਗੂਆਂ ਨੇ ਵੀ ਸ਼ਿਰਕਤ ਕੀਤੀ ਹੈ।
ਇਹ ਇਕੱਠ ਇਸ ਸੋਚ ਨਾਲ ਹੋਇਆ ਕਿ ਬਹੁਤ ਦੇਰ ਤੋਂ ਪੰਜਾਬ ਦੇ ਲੋਕ ਚਿੰਤਤ ਸੀ ਕਿ ਜਿਹੜੀ ਖੇਤਰੀ ਪਾਰਟੀ ਆ ਬਹੁਤ ਕਮਜ਼ੋਰ ਹੋ ਗਈ ਆ ਤੇ ਇਹ ਕਿਸੇ ਤਰ੍ਹਾਂ ਤਗੜੀ ਹੋਵੇ। ਉਹਦੇ ਵਾਸਤੇ ਸਾਰਾ ਉਪਰਾਲਾ ਕੀਤਾ। ਜਿਹੜੀਆਂ ਗਲਤੀਆਂ ਵੀਹ ਸੌ ਪੰਦਰਾਂ 'ਚ ਹੋਈਆਂ ਸੀ, ਬਰਗਾੜੀ ਕਾਂਡ ਹੋਇਆ ਸੀ, ਬੱਚੇ ਸ਼ਹੀਦ ਹੋਏ ਸੀ, ਪੰਜਾਬ ਬੰਦ ਰਿਹਾ ਸੀ, ਇੱਕ ਦੋ ਮਹੀਨੇ ਪੰਜਾਬ 'ਚ ਕੋਈ ਸੜਕਾਂ ਤੇ ਨਹੀਂ ਸੀ ਚੜ੍ਹ ਸਕਿਆ, ਉਹਦੇ ਵਿੱਚ ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ, ਦੋ ਬੱਚੇ ਸ਼ਹੀਦ ਹੋਏ। ਉਹ ਉਹਦਾ ਅਸਰ ਬੜਾ ਲੰਬਾ ਟਾਈਮ ਗਿਆ। ਉਹਦੇ ਤੋਂ ਬਾਅਦ ਚੋਣ ਹੋਈ ਸਤਾਰਾਂ ਦੇ ਵਿੱਚ, ਬੰਦੇ ਜਿੱਤੇ Akali dal ਦੇ ਪੰਦਰਾਂ, ਫੇਰ ਹੋਈ ਉੱਨੀ 'ਚ, ਬੰਦੇ ਜਿੱਤੇ ਦੋ, ਫੇਰ ਹੋਈ ਬਾਈ 'ਚ, ਬੰਦੇ ਜਿੱਤੇ ਤਿੰਨ, ਤਿੰਨਾਂ 'ਚੋਂ ਇੱਕ ਚਲਾ ਗਿਆ। ਫੇਰ ਆਈ ਪੱਚੀ ਦੇ ਵਿੱਚ ਇਲੈਕਸ਼ਨ ਤੇ ਬੰਦਾ ਜਿੱਤਿਆ ਇੱਕ। ਇਹ ਸਾਰੇ ਅਕਾਲੀ ਵਰਕਰਾਂ ਤੇ ਲੀਡਰਾਂ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸੀ ਕਿ ਜਿਹੜੀ ਸਭ ਤੋਂ ਸਟਰੋਂਗ ਤੇ ਵੱਡੀ ਪਾਰਟੀ ਸੀ ਉਹ ਕਿੱਥੇ ਚਲ ਗਈ। ਪਰ ਲੀਡਰਾਂ ਨੇ ਨਹੀਂ ਸੋਚਿਆ। ਜੇ ਤਾਂ ਲੀਡਰ ਵਾਸਤੇ ਇਸ਼ਾਰਾ ਬੜਾ ਹੁੰਦਾ, ਜੇ ਲੀਡਰ ਦੀ ਲੀਡਰੀ 'ਚ ਪਾਰਟੀ ਚੜ੍ਹਦੀ ਕਲਾ ਜਾਂਦੀ ਆ, ਸਿਹਰੇ ਉਹਨੂੰ ਪੈਂਦੇ ਆ। ਜਦੋਂ ਇੱਕ ਲੀਡਰ ਦੀ ਲੀਡਰੀ 'ਚ Akali dal ਥੱਲੇ ਡਿੱਗ ਪੈਂਦਾ, ਉਹਨੂੰ ਮਹਿਸੂਸ ਕਰਨਾ ਚਾਹੀਦਾ ਵੀ ਮੈਂ ਜ਼ਿੰਮੇਵਾਰ ਹਾਂ, ਛੱਡ ਦਿੰਦਾ, ਨਹੀਂ ਛੱਡਿਆ। ਘਰ ਦੀ ਉਹਦੀ ਕਹਿੰਦੀ ਸੀ ਵੀ ਸਾਡਾ ਕੱਖ ਨਾ ਰਹੇ ਜੇ ਹਾਂ ਬਰਗਾੜੀ ਕਰਵਾਇਆ ਹੋਵੇ ਜਾਂ ਸਾਡਾ ਬਰਗਾੜੀ 'ਚ ਕੋਈ ਕਸੂਰ ਹੋਵੇ। ਤੇ ਹੁਣ ਦਸੰਬਰ ਦੋ ਨੂੰ ਉੱਥੇ ਝੂਠ ਨਹੀਂ ਸੀ ਬੋਲਿਆ ਜਾਣਾ ਅਕਾਲ ਤਖਤ ਤੇ। ਉੱਥੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦਾ ਤਖਤ ਆ, ਗੁਰੂ ਅਰਜਨ ਦੇਵ ਦੀ ਸ਼ਹਾਦਤ ਤੋਂ ਬਾਅਦ ਉਸ ਤਖਤ ਸਾਜਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ, ਉਹਨੂੰ ਹੱਥ ਲੱਗੇ ਸੀ ਬਾਬਾ ਬੁੱਢਾ ਸਾਹਿਬ ਦੇ।
ਉਸੇ Shiromani Akali Dal ਦੀ ਪੁਨਰ ਸੁਰਜੀਤੀ ਆ।
ਲੰਗਰ
ਸੋ ਇਹ ਤਾਂ ਅਕਾਲ ਤਖਤ ਸਾਹਿਬ ਨੇ ਇੱਕ ਡਿਊਟੀ ਸੇਵਾ ਲੱਗੀ ਆ ਭਰਤੀ ਦੀ, ਅਸੀਂ ਉਹ ਸੇਵਾ ਨਿਭਾ ਰਹੇ ਹਾਂ।
ਜੀ, ਕਿਸ ਤਰੀਕੇ ਦਾ ਲੱਗਦਾ ਹੈ ਕਿ ਪੰਥ ਇਸ ਵੇਲੇ ਕਿੱਥੇ ਖੜਾ ਹੈ?
ਹਾਂ
ਸਾਰੇ ਕਹਿ ਰਹੇ ਪੰਥ ਨੂੰ ਖਤਰਾ, ਪੰਥ ਨੂੰ ਖਤਰਾ, ਤੁਸੀਂ ਕੀ ਸਮਝਦੇ ਹੋ?
ਪੰਥ ਨੂੰ ਕੋਈ ਖਤਰਾ ਨਹੀਂ ਜੀ, ਇਹ ਤਾਂ ਪੰਜਾਬ ਨੂੰ ਖਤਰਾ ਹੋ
ਨਹੀਂ, ਦੇਖੋ, ਪੰਥ ਨੂੰ ਨਾ ਕਦੇ ਖਤਰਾ ਸੀ, ਨਾ ਹੈ, ਨਾ ਕਦੇ ਹੋਊਗਾ। ਪੰਥ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ। ਪ੍ਰੋਬਲਮ ਆ ਜਾਂਦੀ ਹੈ ਲੀਡਰਸ਼ਿਪ ਨੂੰ, ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਨਾਰਾਜ਼ ਹੋ ਜਾਂਦੇ ਆ ਲੋਕ, ਲੇਕਿਨ ਪੰਥ ਤਾਂ ਦੇਖਿਆ ਹੀ ਹੈ, ਜਦੋਂ ਹੁਣ ਵੀ ਚੋਣਾਂ ਹੋ ਕੇ ਹਟੀਆਂ ਪਾਰਲੀਮੈਂਟ ਦੇ ਵਿੱਚ ਵੀ ਪੰਥ ਨੇ ਜਲਵਾ ਦਿਖਾਇਆ ਆਪਦਾ। ਪੰਥ ਤਾਂ ਤਿਆਰ ਬੈਠਾ, ਲੇਕਿਨ ਉਹਨੂੰ ਲੱਗੇ ਕਿ ਜਿਹੜੀ ਲੀਡਰਸ਼ਿਪ ਆ ਉਹ ਸਹੀ ਪ੍ਰਿੰਸੀਪਲਸ ਤੇ ਹੈ, ਸਹੀ ਸਿਧਾਂਤਾਂ ਤੇ ਹੈ, ਉਹ ਆਪਣੇ ਲਈ ਕੰਮ ਕਰ ਰਹੇ ਆ ਕਿ ਪੰਥ ਲਈ ਕਰ ਰਹੇ ਆ। ਜੇ ਅਸੀਂ ਪੰਥ ਨੂੰ ਸਮਰਪਿਤ ਹੋ ਕੇ ਲੀਡਰਸ਼ਿਪ ਕੰਮ ਕਰੂਗੀ ਤਾਂ ਪੰਥ ਤਾਂ ਤਿਆਰ ਹੀ ਬੈਠਾ ਵਾ, ਲੇਕਿਨ ਪੰਥ ਨਾਲ ਧੋਖੇ ਬਹੁਤ ਹੋ ਚੁੱਕੇ ਨੇ।
ਕਾਂਗਰਸ ਕਹਿ ਲਈਏ, ਬੀਜੇਪੀ ਕਹਿ ਲਈਏ, Shiromani Akali Dal ਕਹਿ ਲਈਏ ਜਾਂ ਆਮ ਆਦਮੀ ਪਾਰਟੀ ਕਹਿ ਲਈਏ, ਸਾਰੀਆਂ ਕਹਿ ਰਹੀਆਂ ਨੇ ਕਿ ਪੰਜਾਬ ਨੂੰ ਬਚਾਉਣਾ, ਨਸ਼ੇ ਤੋਂ ਬਚਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਪੰਜਾਬ ਉੱਥੇ ਦਾ ਉੱਥੇ ਹੀ ਖੜਾ ਹੈ। ਪੈਦਲ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ੇ ਦੇ ਖਿਲਾਫ, ਪਰ ਨਸ਼ਾ ਪਿਛਲੇ ਕਈ ਸਾਲਾਂ ਤੋਂ ਉਵੇਂ ਦਾ ਉਵੇਂ ਚੱਲ ਰਿਹਾ। ਕੀ ਸਮਝਦੇ ਹੋ?
ਦੇਖੋ, ਪੰਜਾਬ ਦੀ ਜਿਹੜੀ ਅਸਲੀ ਜਿਹੜੀ ਪਾਰਟੀ ਆ ਉਹ ਤਾਂ Shiromani Akali Dal ਆ, ਜਿਹੜੀ ਇੱਥੋਂ ਦੀ ਖੇਤਰੀ ਪਾਰਟੀ ਆ, ਪੰਥਕ ਪਾਰਟੀ ਆ, ਜਿਹੜੀ ਸਹੀ ਢੰਗ ਨਾਲ ਪੰਜਾਬ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ ਆ।
ਜੀ।